ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, ਤੇਈ ਚੌਂਹਠ ਦੇ ਲਈ ਭਰਤੀ ਦੀ ਜਿਹੜੀ ਖਬਰ ਹੈ ਉਹ ਵੀ ਅੱਜ ਤੁਹਾਨੂੰ ਦਿਆਂਗੇ ਤੇ ਛਿਆਹਠ ਪੈਂਤੀ ਲਈ ਇੱਕ ਪ੍ਰੈਸ ਨੋਟ ਜਾਰੀ ਕਰਕੇ ਕੁਝ ਮੰਗਾਂ ਕੀਤੀਆਂ ਗਈਆਂ ਨੇ, ਆਪਾਂ ਉਹਨਾਂ ਦੀ ਵੀ ਗੱਲ ਕਰਾਂਗੇ ਤੇ ਉਹਦੇ ਵਿੱਚ ਹੀ ਆਪਾਂ ਤੇਈ ਚੌਂਹਠ ਦੀ ਭਰਤੀ ਪੂਰੀ ਹੋਣ ਬਾਰੇ ਵੀ ਗੱਲ ਕੀਤੀ ਜਾਵੇਗੀ। ਸੋ ਦੋਸਤੋ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਤੇ ਆਪਣੇ ਵਿਚਾਰ ਜ਼ਰੂਰ ਦੱਸਣਾ। ਤਾਂ ਦੇਖੋ ਜੀ, ਛਿਆਹਠ ਪੈਂਤੀ ਅਧਿਆਪਕ ਯੂਨੀਅਨ ਵੱਲੋਂ ਇੱਕ ਮੀਟਿੰਗ ਕੀਤੀ ਗਈ ਸੀ ਤੇ ਜਿਹਦੇ ਵਿੱਚ ਤੇਈ ਚੌਂਹਠ ਨੂੰ ਭਰਤੀ ਨੂੰ ਪੂਰਾ ਕਰਨ ਦੇ ਨਾਲ ਨਾਲ ਹੀ ਛਿਆਹਠ ਪੈਂਤੀ ਅਧਿਆਪਕਾਂ ਦੀ ਬਦਲੀ ਦੀ ਗੱਲ ਕਹੀ ਹੈ, ਤਾਂ ਕਿ ਜਿਹੜੇ ਕਿ ਜਿਹੜੇ ਆਪਣੇ ਟੀਚਰ ਲੱਗੇ ਹੋਏ ਨੇ ਸੌ ਡੇਢ ਸੌ ਕਿਲੋਮੀਟਰ ਦੂਰ, ਜਿਵੇਂ ਕਿ ਆਪਣੇ ਇੱਥੇ ਜਲਾਲਾਬਾਦ ਏਰੀਏ ਤੋਂ ਉੱਧਰ ਤਰਨ ਤਾਰਨ ਜੀਰੇ ਵੱਲ ਜਾਂਦੇ ਨੇ ਬਹੁਤ ਦੂਰ ਹੈ ਨਾ, ਉਹਨਾਂ ਦੀ ਬਦਲੀ ਗੱਲ ਕੀਤੀ ਹੈ ਵੀ ਤਾਂ ਕਿ ਉਹਨਾਂ ਨੂੰ ਵੀ ਬਦਲੀ ਦਾ ਮੌਕਾ ਦਿੱਤਾ ਜਾਵੇ। ਅਤੇ ਉਹਨਾਂ ਨੇ ਕਿਹਾ ਕਿ ਦਸ ਅਗਸਤ ਨੂੰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਬੈਂਸ ਸਿੱਖਿਆ ਮੰਤਰੀ ਦਾ ਘਿਰਾਓ ਕੀਤਾ ਜਾਏਗਾ ਅਤੇ ਜਿਨ੍ਹਾਂ ਦੇ ਨੌਜਵਾਨ ਧੀ ਪੁੱਤ ਇਸ ਦੁਨੀਆ ਤੋਂ ਚਲੇ ਗਏ ਹਨ, ਦੁੱਖ ਉਹਨਾਂ ਨੂੰ ਪਤਾ ਹੈ। ਸੋ ਵੱਡੀ ਗਿਣਤੀ ਤੋਂ ਪੰਜਾਬ ਭਰ ਤੋਂ ਅਧਿਆਪਕ ਸੰਘਰਸ਼ ਦਾ ਹਿੱਸਾ ਬਣਨਗੇ। ਉਸ 'ਤੇ ਇੱਥੇ ਗੱਲ ਕੀਤੀ ਜਾ ਰਹੀ ਹੈ, ਮਤਲਬ ਕਿ ਜਿਹੜੇ ਅਧਿਆਪਕ ਪਿਛਲੇ ਆਪਾਂ ਸਾਲ ਦੇ ਵਿੱਚ ਦੇਖਿਆ ਸੀ, ਮੀਂਹ ਦੇ ਕਾਰਨ ਜਿਹੜਾ ਐਕਸੀਡੈਂਟ ਹੋਇਆ ਸੀਗਾ, ਬਹੁਤ ਸਾਰੇ ਟੀਚਰਾਂ ਦੀ ਮੌਤ ਹੋ ਗਈ ਸੀ, ਉਹ ਦੂਰੀ ਕਾਰਨ ਕੇ ਹੀ ਹੋਈ ਸੀ, ਕਿਉਂਕਿ ਜੇਕਰ ਨੇੜੇ ਹੁੰਦੇ ਤਾਂ ਸ਼ਾਇਦ ਉਹਨਾਂ ਨੂੰ ਇੰਨੀ ਸਵੇਰੇ ਜਾਂ ਇੰਨੀ ਜਲਦੀ ਵਿੱਚ ਨਾ ਜਾਣਾ ਪੈਂਦਾ। ਇਸ ਕਰਕੇ ਇਹ ਗੱਲ ਕੀਤੀ ਜਾ ਰਹੀ ਹੈ। ਅਤੇ ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਤੇਈ ਚੌਂਹਠ ਦੀ ਭਰਤੀ ਨੂੰ ਜਲਦੀ ਜਲਦੀ ਪੂਰਾ ਕੀਤਾ ਜਾਵੇ ਤਾਂ ਕਿ ਜਿਹੜੀਆਂ ਸੀਟਾਂ ਨੇ ਉਹ ਸਹੀ ਤਰ੍ਹਾਂ ਦੀ ਵੰਡ ਕੀਤੀ ਜਾ ਸਕੇ, ਕਿਉਂਕਿ ਤੇਈ ਚੌਂਹਠ ਭਰਤੀ ਦੇ ਵਿੱਚ ਹੋ ਸਕਦਾ ਉੱਧਰ ਦੇ ਬੱਚੇ ਵੀ ਹੋਣ ਅਤੇ ਉਹਨਾਂ ਨੂੰ ਉੱਧਰ ਦੀਆਂ ਸੀਟਾਂ ਮਿਲ ਜਾਣ ਅਤੇ ਜਿਹੜੇ ਇੱਧਰ ਆਪਣੇ ਫਾਜ਼ਿਲਕਾ ਏਰੀਏ ਵਾਲੇ ਬੱਚੇ ਨੇ ਇਹਨਾਂ ਨੂੰ ਇੱਧਰ ਦੀਆਂ ਸੀਟਾਂ ਮਿਲ ਜਾਣ। ਇਹ ਦੋਸਤੋ ਕਿਤੇ ਨਾ ਕਿਤੇ ਸਹੀ ਗੱਲ ਵੀ ਹੈ, ਕਿਉਂਕਿ ਬਹੁਤ ਸਾਰੇ ਮੈਂ ਅਜਿਹੇ ਟੀਚਰਸ ਦੇਖਦਾ ਜਿਹੜੇ ਵਿਚਾਰੇ ਮਜਬੂਰੀ ਦੇ ਲਈ ਉਹਨਾਂ ਨੂੰ ਬਹੁਤ ਦੂਰ ਦੂਰ ਜਾਣਾ ਪੈਂਦਾ। ਸੋ ਸਰਕਾਰ ਨੂੰ ਇਹ ਮਜਬੂਰੀਆਂ ਦਾ ਫਾਇਦਾ ਨਹੀਂ ਚੁੱਕਣਾ ਚਾਹੀਦਾ, ਉਹਨਾਂ ਨੂੰ ਵੀ ਸਹੀ ਥਾਂ 'ਤੇ ਨਿਯੁਕਤੀ ਦੇਣੀ ਚਾਹੀਦੀ ਹੈ। ਤੇ ਦੋਸਤੋ ਧੰਨਵਾਦ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ। ਜੇਕਰ ਤੁਹਾਡੀ ਵੀ ਕੋਈ ਕੁਐਰੀ ਹੋਵੇ ਤਾਂ ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ।